ਲਓ ਵੀ ਦੋਸਤੋ, ਆਪਣੇ ਪਿੰਡ ਆਈ ਐ ਪੌਦਿਆਂ ਵਾਲੀ ਗੱਡੀ। ਕਿਹੜੀ ਨਰਸਰੀ? ਕਿਸਾਨ ਨਰਸਰੀ, ਕਿਸਾਨ ਨਰਸਰੀ ਸੈਦੋਕੇ। ਆ ਜਾ ਉਰੇ ਫਿਰ, ਦੱਸ ਦੇ ਮਾੜਾ ਜਿਹਾ ਕਿਹੜੇ ਕਿਹੜੇ ਪੌਦੇ ਆ। ਆ ਜਾ। ਨੰਬਰ ਚੱਲਦਾ ਤੇਰਾ? ਉਹ ਨੰਬਰ ਚੱਲਦਾ, ਨੰਬਰ ਦੇਵਾਂਗੇ ਤੇ ਕੰਟੈਕਟ ਕਰਕੇ ਤੁਸੀਂ ਘਰੇ ਬੁਲਾ ਸਕਦੇ ਹੋ ਬਾਈ ਨੂੰ। ਕਿਹੜੇ ਕਿਹੜੇ ਪੌਦੇ ਆ ਬਾਈ?
ਪੌਦੇ ਹੈਗੇ ਆ, ਕਿੰਨੂ ਹੈਗਾ, ਨਾਗਪੁਰੀ ਅਮਰੂਦ ਆ, ਹਿਸਾਰ ਸਫੈਦਾ, ਤਾਈਵਾਨ ਮਿਲ ਜੂਗਾ, ਸਫੇਦ ਜਾਮਣ ਮਿਲ ਜੂਗੀ, ਐਵਾਕਾਡੋ, ਸੀਤਾਫਲ, ਅੰਜੀਰ ਮਿਲ ਜੂਗੀ, ਬਦਾਮ ਤੇ ਲੀਚੀ ਮਿਲ ਜੂ ਜੀ, ਗੰਧਾਰੀ ਅਨਾਰ ਮਿਲ ਜੂਗਾ, ਅੰਬ ਮਿਲ ਜਾਣਗੇ, ਮੀਆਂ ਜਾਤੀ ਅੰਬ ਮਿਲ ਜੂ।
ਮੀਆਂ ਜਾਕੀ ਹੈਗਾ ਤੇਰੇ ਕੋਲ?
ਹਾਂ, ਮੀਆਂ ਜਾਤੀ ਹੈਗਾ ਵੀਰੇ।
ਜਾਤੀ ਹੈ ਕਿ ਜਾਕੀ ਹੁੰਦਾ?
ਮੀਆਂ ਜਾਤੀ ਅੰਬ ਵੱਜਦਾ ਹੁੰਦਾ, ਵੱਡਾ ਅੰਬ ਹੁੰਦਾ।
ਤੇ ਬਾਕੀ ਗੰਢਿਆਂ ਦੀ ਪਨੀਰੀ ਹੈਗੀ ਆ, ਟਮਾਟਰਾਂ ਦੀ, ਸ਼ਿਮਲਾ ਮਿਰਚ ਤੇ ਇੱਧਰ ਕਿਹੜੀ ਆ ਗੋਭੀ?
ਨਿੰਬੂ ਹੈਗਾ 12 ਹਾਂ, ਫੁੱਲ ਗੋਭੀ, ਬੰਦ ਗੋਭੀ।
ਗੋਭੀ ਦੇਸੀ ਤੇ ਹਾਈਬ੍ਰਿਡ। ਤੇ ਨੰਬਰ ਦੱਸ ਦੇ ਬਈ ਆਪਣਾ।
ਨੰਬਰ ਹੈਗਾ 98722 96249।
98722 96249।
ਹਾਂਜੀ ਹਾਂਜੀ।
ਤੇ ਇਹਤੇ ਕੰਟੈਕਟ ਕਰਕੇ ਆਪਣੇ ਬੰਗੀ ਰੁੱਗੂ, ਦੀਪਾ ਬੰਗੀ ਤੇ ਮਾਨ ਵਾਲਾ, ਇਹਨਾਂ ਪਿੰਡਾਂ 'ਚ ਫਿਰਦੀ ਆ ਗੱਡੀ।
ਸੁੱਕ ਮੱਚ ਜਾਵੇ 6 ਮਹੀਨਿਆਂ ਤੱਕ ਅੱਧੇ ਪੈਸਿਆਂ ਬੂਟਾ ਦੁਬਾਰੇ ਲੱਗ ਜੂਗਾ।
ਜੇ ਕੋਈ ਵੀ ਉਹ ਹੁੰਦੀ ਸੁੱਕ ਮੱਚ ਹੋ ਗਈ, ਪੌਦਾ ਖਰਾਬ ਹੋ ਗਿਆ ਨਾ,
ਹਾਂ, ਅੱਧੇ ਪੈਸਿਆਂ ਦੁਬਾਰੇ ਲੱਗ ਜੂ 6 ਮਹੀਨਿਆਂ ਤੱਕ ਉਹ।
ਠੀਕ ਹੈ, ਫਿਰ ਆਪਣੇ ਜ਼ਰੂਰ ਗੇੜਾ ਮਾਰ ਕੇ ਜਾਈ।
ਹਾਂ, ਕੋਈ ਮਰਜ਼ੀ। ਕੋਈ ਨਹੀਂ, ਨਹੀਂ ਗਰੰਟੀ ਹੁੰਦੀ ਸਾਡੀ।
ਨਹੀਂ ਠੀਕ ਆ,
ਹਾਂ, ਵਧੀਆ ਆਪਾਂ ਗੱਲ ਕਰ ਲਈ ਤੁਸੀਂ
ਗਾਰੰਟੀ ਦਿੰਦਾ ਬਾਈ, ਕਹਿੰਦਾ ਜੇ ਸੁੱਕ ਮੱਚ ਜੇ ਅੱਧ ਪੈਸੇ ਦੁਬਾਰੇ ਪੌਦਾ ਲਾ ਕੇ ਜਾਣਗੇ।
ਜੇ ਉਹ 2 ਦਿਨ ਮੈਂ ਸੁੱਕਿਆ ਫਿਰ ਉਹ ਦੁਬਾਰੇ ਮਿਲ ਜੂਗਾ।
ਹਾਂ, ਤੇ ਕੰਟੈਕਟ ਕਰ ਸਕਦੇ ਹੋ ਤੁਸੀਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਅੱਜ ਆਹੀ ਪਿੰਡਾਂ 'ਚ ਰਹੇਗਾ, ਹੋਰ ਪਿੰਡਾਂ 'ਚ ਜਾਏਗਾ? ਹਾਂ, ਆਪਣੇ ਆਹੀ ਪਿੰਡਾਂ 'ਚ ਆ ਬਈ, ਸੰਗਤ ਮੰਡੀ, ਇਹਦਾ ਰਾਮਾ ਮੰਡੀ ਦੇ ਨੇੜੇ ਜਿਹੜੇ ਪਿੰਡ ਪੈਂਦੇ ਆ, ਬਾਘਾ, ਸੁਖਲੱਦੀ, ਪੱਕਾ ਚੱਕ, ਬੰਗੀ, ਮਾਨ ਵਾਲਾ ਤੇ ਚਾਰੇ ਬੰਗੀਆਂ ਨਾ। ਤੁਸੀਂ ਸੰਪਰਕ ਕਰ ਸਕਦੇ ਹੋ ਤੇ ਬਾਈ ਨੂੰ ਬੁਲਾ ਸਕਦੇ ਹੋ। ਨੰਬਰ ਆਪਾਂ ਵਿੱਚ ਪਾਤਾ ਬਾਈ ਦਾ, ਤੇ ਜਿੰਨੇ ਵੀ ਪੌਦੇ ਹੈਗੇ ਬਾਈ ਦੇ ਤੁਸੀਂ ਲੈ ਸਕਦੇ ਹੋ। ਇਹ ਕਹਿੰਦਾ ਹੁਣ ਲਾਵਾਂਗੇ ਆਪਾਂ ਤਾਂ ਚੱਲਣਗੇ। ਗੁਲਾਬ ਕਈ ਤਰ੍ਹਾਂ ਦੇ ਹੈਗੇ ਆ ਤੇ ਸਟ੍ਰਾਬੇਰੀ ਵਗੈਰਾ ਵੀ ਹੈਗੀ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪੌਦੇ ਲਓ ਬਈ, ਹਰਿਆਲੀ ਵਧਾਓ, ਪੌਦੇ ਲਗਾਓ। ਤੇ ਸ਼ੋਅ ਵਾਲੇ ਪੌਦੇ ਵੀ ਹੈਗੇ, ਇਨਡੋਰ ਆਊਟਡੋਰ ਸਾਰੇ ਤਰ੍ਹਾਂ ਦੇ ਪੌਦੇ ਬਾਈ ਨੇ ਰੱਖੇ ਹੋਏ ਆ, ਤੇ ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਨਾਲ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਆਪਣੇ ਪੰਜਾਬੀ ਭਰਾ ਹੈ, ਪੰਜਾਬੀ ਭਰਾ ਦਾ ਸਾਥ ਦਿਓ। ਤੇ ਆਪਾਂ ਵੀ ਬਹੁਤ ਪੌਦੇ ਲਾਏ ਹੋਏ ਆ, ਦੇਖੋ ਕਿ ਨਹੀਂ ਗੁਲਾਬ? ਆਏ ਸਾਲ ਕਾ ਦੋ ਚਾਰ ਪੌਦੇ ਅਸੀਂ ਲਾ ਦਿੰਦੇ ਆ। ਸਾਲ ਕਿਹੜਾ 6 ਮਹੀਨੇ ਨਹੀਂ ਪੈਣ ਦਿੰਦੇ, ਇੱਕ ਦਰਖਤ ਨਵਾਂ ਲਾ ਦਿੰਦੇ ਆ। ਤੇ ਆਪਣੇ ਵੀ ਤੁਸੀਂ ਫਲਦਾਰ ਪੌਦੇ ਜਿਹੜੇ ਲਾਓ ਹਨਾ ਵੱਧ ਤੋਂ ਵੱਧ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ। ਤੇ ਆ ਜਿਹੜੇ ਸ਼ੋਅ ਵਾਲੇ ਪੌਦੇ ਹੈਗੇ, ਇਹ ਵੀ ਹੈਗੇ ਇਹਨਾਂ ਕੋਲੇ, ਕੰਟੈਕਟ ਕਰ ਲਿਓ।